ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਅਸੀਂ ਪਹੁੰਚੇ ਹਾਂ ਦਾਸਤਾਨ ਸ਼ਹਾਦਤ ਚਮਕੌਰ ਸਾਹਿਬ ਵਿਖੇ। ਦਾਸਤਾਨ ਸ਼ਹਾਦਤ ਐਕਸ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ, ਸਰਕਾਰ ਵੱਲੋਂ ਬਣਵਾਇਆ ਗਿਆ ਸੀ। ਬਹੁਤ ਹੀ ਸੋਹਣਾ ਫਰੰਟ ਦਾਸਤਾਨ ਸ਼ਹਾਦਤ ਰੋਡ ਤੇ ਬਿਲਕੁਲ। ਤੁਹਾਨੂੰ ਅੰਦਰਲੇ ਵੀ ਦ੍ਰਿਸ਼ ਦਿਖਾਵਾਂਗੇ। ਵੀਡੀਓ ਦੇ ਨਾਲ ਜੁੜੇ ਰਹੀਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਪਾਸ ਬਣਵਾ ਰਹੇ ਨੇ ਸਾਡੇ ਫੈਮਿਲੀ ਦੇ ਮੈਂਬਰ। ਇੱਕ ਪਾਸ ਤੇ ਨਾ ਪੰਜ ਜਣਿਆਂ ਦੀ ਐਂਟਰੀ ਹੈ। ਆ ਤੁਸੀਂ ਅੰਦਰਲਾ ਦ੍ਰਿਸ਼ ਦੇਖ ਸਕਦੇ ਹੋ, ਬਹੁਤ ਹੀ ਸੁੰਦਰ ਖਾਲਸਾ ਨਿਸ਼ਾਨ।
ਬਣਾ ਲਈਏ।
ਉਹ ਸਾਹਮਣੇ ਤੁਸੀਂ ਫੁਹਾਰਾ ਵੇਖ ਰਹੇ ਹੋ, ਇਹ ਗੀਤ ਹੀ ਚੱਲਦਾ।
ਹੈਂ?
ਇਹ ਇਸ ਟਾਈਮ ਹੁਣ ਫੁਹਾਰਾ ਬੰਦ ਹੋ ਚੁੱਕਿਆ ਹੈ। ਗੀਤ ਦੇ ਉੱਤੇ ਫਲੋ ਕਰਦਾ, ਜਿੰਨਾ ਫਲੋ ਮਿਊਜ਼ਿਕ ਜ਼ਿਆਦਾ ਆਊਗਾ, ਉਨਾ ਉੱਚੀ ਇਹ ਫੁਹਾਰਾ ਜਾਊਗਾ। ਇਹ ਮਿਊਜ਼ਿਕ ਦੇ ਨਾਲ ਇਹ ਜੋੜਿਆ ਹੋਇਆ। ਇਹ ਵੀ ਬਹੁਤ ਸੋਹਣਾ ਲੱਗਦਾ ਜਦੋਂ ਸ਼ਬਦ ਚੱਲਦੇ ਨੇ ਇਸ ਤੇ। ਆ ਤੁਸੀਂ ਵੇਖ ਸਕਦੇ ਹੋ। ਅੰਦਰ ਮੋਬਾਈਲ ਅਲਾਉ ਨਹੀਂ ਹੈਗੇ, ਪਰ ਸਿੱਖ ਇਤਿਹਾਸ ਬਾਰੇ, ਸਿੱਖ ਇਤਿਹਾਸ ਜਾਣਨ ਬਾਰੇ ਤੇ ਸਿੱਖ ਇਤਿਹਾਸ ਪਛਾਣਨ ਬਾਰੇ ਜੋ ਅੰਦਰ ਛੇ ਪਾਰਟ ਦੇ ਵਿੱਚ ਬਣਾਈ ਹੋਈ ਏ ਇੱਕ ਮੂਵੀ, ਬਹੁਤ ਸੋਹਣਾ ਮੈਸੇਜ ਦਿੰਦੀ ਹੈ ਕਿ ਸਿੱਖ ਇਤਿਹਾਸ ਸੌਖਾ ਨਹੀਂ ਬਣਿਆ, ਸ਼ਹਾਦਤਾਂ ਬਹੁਤ ਹੋਈਆਂ ਨੇ। ਅੰਦਰ ਫੋਨ ਅਲਾਉ ਨਹੀਂ ਹੈਗਾ, ਇਹ ਤੁਹਾਨੂੰ ਬਾਹਰਲਾ ਦ੍ਰਿਸ਼ ਦਿਖਾ ਰਹੇ ਹਾਂ। ਤਾਂ ਇੱਕ ਵਾਰ ਜ਼ਰੂਰ ਤੁਸੀਂ ਵਿਜ਼ਿਟ ਕਰੋ ਚਮਕੌਰ ਸਾਹਿਬ ਵਿਖੇ, ਦਾਸਤਾਨ ਏ ਸ਼ਹਾਦਤ ਜ਼ਰੂਰ ਵੇਖੋ ਇੱਕ ਵਾਰ। ਅੰਦਰ ਫੋਨ ਅਲਾਉ ਨਹੀਂ ਹੈਗਾ, ਜਿੱਥੇ ਅੰਦਰ ਦਿਖਾਉਂਦੇ ਨੇ, ਸਿੱਖ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਨੇ। ਇਹ ਬਾਹਰਲਾ ਦ੍ਰਿਸ਼ ਅੰਦਰ ਬਹੁਤ ਸੋਹਣਾ, ਬਹੁਤ ਸੋਹਣੀ ਸਜਾਵਟ। ਤੁਸੀਂ ਮਾਣ ਮਹਿਸੂਸ ਕਰੋਗੇ ਇੱਥੇ ਆ ਕੇ। ਚਮਕੌਰ ਸਾਹਿਬ ਵਿਖੇ ਦਾਸਤਾਨ ਏ ਸ਼ਹਾਦਤ ਵੇਖਣ ਇੱਕ ਵਾਰ ਜ਼ਰੂਰ ਆਓ, ਆਪਣੇ ਆਪ ਤੇ ਮਾਣ ਮਹਿਸੂਸ ਕਰੋਗੇ, ਚਰਨਜੀਤ ਸਿੰਘ ਚੰਨੀ ਦਾ ਵੀ ਧੰਨਵਾਦ ਕਰੋਗੇ।
ਇਹ ਲਾਸਟ ਸੀਗਾ ਜੀ ਸ਼ੋਅ। ਸ਼ੋਅ ਇਸ ਤਰ੍ਹਾਂ ਕਿ 4 ਵਜੇ ਤੋਂ, ਮਤਲਬ ਸ਼ੋਅ ਤੋਂ ਅੱਧਾ ਘੰਟਾ ਪਹਿਲਾਂ ਪਹੁੰਚਣਾ ਹੁੰਦਾ। ਅਸੀਂ 4 ਵਾਲਾ ਸ਼ੋਅ ਦੇਖਣਾ ਸੀ, ਅਸੀਂ 10 ਕੁ ਮਿੰਟ ਪਹਿਲਾਂ ਹੀ ਆਏ ਸੀ ਹਜੇ। ਜੇ ਅਸੀਂ 4 ਵਜੇ ਤੋਂ ਲੇਟ ਹੋ ਜਾਂਦੇ ਤਾਂ ਸਾਡੇ ਜਿਹੜੇ 6 ਪਾਰਟ ਸੀਗੇ ਦਿਖਾਉਣੇ ਸੀਗੇ ਸਿੱਖ ਇਤਿਹਾਸ ਬਾਰੇ, ਤਾਂ ਉਹ ਸਾਨੂੰ ਤੁਸੀਂ ਮੰਨੋ ਵਧੀਆ ਦਿਖ ਗਏ 6 ਤੇ 6। ਅਗਰ ਅਸੀਂ ਲੇਟ ਹੁੰਦੇ, 4 ਦੀ ਜਗ੍ਹਾ 4:30 ਆਉਂਦੇ ਜਾਂ 5 ਵਜੇ ਆਉਂਦੇ, ਸਾਡੇ ਦੋ ਤਿੰਨ ਪਾਰਟ ਕੱਟੇ ਜਾਣੇ ਸੀ। ਤਾਂ ਜਦੋਂ ਵੀ ਤੁਸੀਂ ਆਉਣਾ ਤਾਂ ਅੱਧਾ ਪੌਣਾ ਘੰਟਾ, ਮਤਲਬ 4 ਵਜੇ ਦਾ ਸ਼ੋਅ ਲਾਸਟ ਹੈ। ਸਵੇਰ 10 ਵਜੇ ਤੋਂ ਲੈ ਕੇ 9 ਵਜੇ ਤੋਂ ਲੈ ਕੇ ਸ਼ੋਅ ਨੇ 2-2 ਘੰਟਿਆਂ ਦੇ। ਸਿੱਖ ਇਤਿਹਾਸ ਬਾਰੇ ਸਾਰੀ ਜਾਣਕਾਰੀ ਦਿੱਤੀ ਗਈ ਹੈ। ਗੁਰੂ ਨਾਨਕ ਦੇਵ ਤੋਂ ਕਿਵੇਂ ਸਟਾਰਟ ਹੋਇਆ, ਗੁਰੂ ਨਾਨਕ ਦੇਵ ਜੀ ਨੇ ਕੀ ਕੁਝ ਕੀਤਾ, ਬੰਦਾ ਸਿੰਘ ਬਹਾਦਰ ਤੱਕ ਸਾਰੀ ਡਿਟੇਲ, ਕੱਲੀ ਕੱਲੀ ਗੱਲ ਧਿਆਨ ਦੇ ਨਾਲ ਵੇਖਣ ਵਾਲੀ, ਸੁਣਨ ਵਾਲੀ, ਆਪਣੇ ਆਪ ਤੇ ਮਾਣ ਮਹਿਸੂਸ ਕਰੋਗੇ ਜੀ। ਧੰਨਵਾਦ।